ਕੁਛ ਕਰ ਰਹੇ ਅਸੀਂ ਕਰ ਰਹੇ ਹਾਂ ਕੁਛ ਵੀ ਨਹੀਂ ਕਰ ਰਹੇ ਕੀ ਵੀ ਕਰ ਰਹੇ ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ ਨਿਕਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਚਲੋ ਚਲੋ ਹੋ ਗਿਆ ਖੰਡਾ ਚਲੋ ਨਿਕਲੋ ਚਲੋ ਚਲੋ ਪ੍ਰਦਾਨਗੀਆਂ ਕਰੋ ਚੱਲ ਕੇ ਆਪਣੀਆਂ ਪ੍ਰਦਾਨਗੀਆਂ ਕਰੋ ਸਾਨੂੰ ਲੋੜ ਨਹੀਂ ਹੈ ਤੁਹਾਡੀ ਅਸੀਂ ਕਰ ਰਹੇ ਹਾਂ ਕੰਮ ਇੱਥੇ ਮੈਂ ਕਹਿੰਨੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ ਮੈਂ ਇੱਥੇ ਨਹੀਂ ਆ ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ ਨਿਕਲੋ ਅਸੀਂ ਰੋਟੀਆਂ ਨਹੀਂ ਚਲੋ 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 ਕੀ ਕਰਨਾ ਹੈ ਤੁਸੀਂ ਚਲੋ ਚਲੋ ਨਿਕਲੋ ਬਹੁਤ ਹੋ ਗਿਆ ਡਰਾਮਾ ਕੰਮ ਕਹਿੰਦੇ ਬੰਦੇ ਨੂੰ ਸੀ ਕੰਮ ਕਹਿੰਦੇ ਬੰਦੇ ਨੇ ਆਏ ਵੱਡੇ ਇੱਥੇ ਚੌਧਰੀ ਬਣ ਕੇ ਤੁਹਾਡੇ ਗਿਰ ਬੰਦੇ ਅਸੀਂ ਜੀ ਮੈਂ ਜਿਲ੍ਹਾ ਪ੍ਰਚਾਰ ਚੰਦ ਦੇ ਦੀਕ ਦੇ ਸਰਪੰਚ ਪਿੰਡ ਭਾਰਸੋਂ ਜੀ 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 ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਕੰਮ ਹੋਣ ਹੋ ਰਿਹਾ ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ ਜੀ ਇਹ ਐਤੀ ਨਾ ਮਾ ਨਹੀਂ ਹੋਇਆ ਪਿਛਲੀਆਂ ਸਰਕਾਰਾਂ ਵੀ ਹੁੰਦਾ ਜੀ ਅਸੀਂ ਜੇ ਤੁਸੀਂ ਕਹੋਵੇ ਤੁਹਾਡੇ ਵੇਲੇ ਹੁੰਦਾ ਪਿਛਲੇ ਵੀ ਹੁੰਦਾ ਹੂੰ ਪਰ ਇਹਨੂੰ ਸਰਕਾਰਾਂ ਦਾ ਫਰਜ ਬਣਦਾ ਹੈ ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ ਜੀ ਇੱਕ ਤਾਂ ਇਹ ਦੂਸਰ ਆਉਣੇ ਆ ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰਦੇ ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋ ਕਰ ਰਿਹਾ ਹੈ ਨੀ ਨੀ ਜੀ ਨਗਰ ਪੰਚਾਇਤ ਇੱਕ ਮਿੰਟ ਕੋਈ ਹੈ ਜੀ ਇੱਕ ਮਿੰਟ ਕੋਈ ਇੱਕ ਮੈਂ ਤਾਂ ਨਹੀਂ ਜਵਾਬ ਇੱਕ ਮਿੰਟ ਇੱਕ ਮਿੰਟ ਜੀ ਇੱਕ ਮਿੰਟ ਦੇਖੋ ਜੀ ਨਹੀਂ ਨਹੀਂ ਥੋੜੀ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ ਹਾਂਜੀ ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ ਤੁਸੀਂ ਜਿਹਨੇ ਜਲੰਧਰ ਦੇਓ ਤੁਸੀਂ ਇਸ ਹਲਕੇ ਨੂੰ ਜਾਣਦੇ ਨੇ ਆ ਨੰਬਰ 1 ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ ਇੱਥੇ ਦੇ ਜਿਹੜੇ ਬਸ਼ਿੰਦੇ ਨੇ ਜ਼ਿੰਮੇਦਾਰ ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ ਸੁਣ ਲਓ ਜੀ ਗੱਲ ਸੁਣ ਲਓ ਜੀ ਮੇਰੀ ਗੱਲ ਮੇਰਾ ਵੀ ਇਹੀ ਆ ਫਿਰ ਤੁਸੀਂ ਆਉਨੇ ਹੋ ਨਾ ਤੁਸੀਂ ਹੋ ਏਰੀਆ ਮੇਰਾ ਇਹ ਹੈ ਤੁਸੀਂ ਉਦੋਂ ਆਉਣੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ ਨਹੀਂ ਮੈਂ ਨਹੀਂ ਇਹ ਤਾਂ ਬਿਲਕੁਲ ਨਹੀਂ ਨਾ ਬਿਲਕੁਲ ਨਹੀਂ ਸਰਕਾਰ ਦਾ ਫਰਜ਼ ਤੁਸੀਂ ਪੁੱਛੋ ਜੀ ਮੈਂ ਨਹੀਂ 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 ਦੇਖੋ ਮੈਂ ਤੁਹਾਡੇ ਨਾਲ ਮਤਲਬ ਨਹੀਂ ਲਾਉਣਾ ਇੱਥੇ ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨਾ ਅਸੀਂ ਕਰ ਰਹੇ ਹਾਂ ਅਸੀਂ ਕਰ ਰਹੇ ਹਾਂ ਕੁਝ ਵੀ ਨਹੀਂ ਕਰ ਰਹੇ ਕੀ ਵੀ ਕਰ ਰਹੇ ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ ਨਿਕਲੋ ਨਿਕਲੋ ਇੱਥੋਂ ਬਹੁਤ ਹੋ ਗਿਆ ਇੱਥੇ ਚੌਧਰੀ ਬਣ ਕੇ ਚਲੋ ਚਲੋ ਕਾ ਇਹਨਾਂ ਨੂੰ ਇੱਧਰ ਧੱਕੋ ਸਾਰੇ ਨੂੰ ਕੰਮ ਕਰਦੇ ਹੋ ਲੋਕਾਂ ਨੂੰ ਆ ਗਿਆ ਮੂੰਹ ਚੱਕੇ تھے ਇਹਨਾਂ ਨੂੰ ਬਸ ਬੱਕ ਬੱਕ ਕਰਨ ਨੂੰ ਟਾਈਮ ਚਾਹੀਦਾ ਨਾ ਕੋ ਗੱਲ ਨਾ ਕੋ ਬਾਤ ਨਾ ਕਿਸੇ ਦੀ ਹਿੱਸੇਦਾਰੀ ਨਹੀਂ ਲੈਣਾ ਨਹੀਂ ਕਿਸੇ ਨੇ ਦੇਣਾ ਨਹੀਂ ਇਹਨੇ ਦਿਨਾਂ ਤੇ ਕਿੱਥੇ ਆ ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ ਮੈਂ ਲਾਈਵ ਚੱਲਦਾ ਕਿ ਤੇਰੇ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਇੱਥੇ ਲਾਈਵ ਚੱਲਦੇ ਤੇ ਪੁੱਛਦੀ ਆ ਇਹ ਸਾਰੇ ਪੰਜਾਬ ਦੇ ਵਿੱਚ ਨੇਰੀ ਆਈ ਪਈ ਹੜ ਆਇਆ ਪਿਆ ਕਿੱਥੇ ਤੁਹਾਡੀਆਂ ਸੰਸਥਾਵਾਂ ਕਿੱਥੇ ਤੁਹਾਡੀਆਂ ਪਾਰਟੀਆਂ ਕਿੱਥੇ ਸੇਵਾ ਕਰਦੀਆਂ ਜਿਹੜਾ ਹੁਣ ਪਰਲੇ ਪਾਸੇ ਟੁੱਟਦਾ ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਨਹੀਂ ਨਹੀਂ ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ ਸਿਰਫ ਇਹ ਸਿਆਸਤ ਕਰਨ ਆਏ ਆ ਲੋਟ ਇੱਥੇ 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 ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੋਂ ਨੇ ਫਿਰਦੇ ਹੋ ਮੈਂ ਬਰਦਾਸ਼ਤ ਨਹੀਂ ਕਰਨੇ ਨਿਕਲੋ ਸੁੱਟੋ ਇਹਨਾਂ ਨੂੰ ਬਾਹਰ ਵੀ ਵੀ ਚੱਕਰ ਤਕਰੀਬਨ ਬੱਸ ਹੋ ਗਿਆ ਇਹ ਐਮਐਲਏ ਨਹੀਂ ਲਿਆ ਮੈਂ ਹਰ ਵੇਲੇ ਬੰਨਤੇ ਰਹਿਣੀ ਹੈ ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਇਹਦੇ ਵਿੱਚ ਆ ਜਾਂਦੇ ਘੰਟੇ ਦੇ ਵਿੱਚ ਕੱਟੋ ਕੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ ਤਮਾਸ਼ਵੀਰ ਕੱਢੋ ਇਹਨਾਂ ਨੂੰ ਬਾਹਰ ਕਰੋ ਇੱਧਰ ਲਿਆਓ ਇਹਨਾਂ ਨੂੰ ਬਾਹਰ ਕੱਢੋ ਇੱਧਰ ਕੱਢੋ ਲੈ ਕੇ ਆਓ ਇਹਨਾਂ ਨੂੰ ਇੱਧਰ ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ ਹੈ ਜਿੱਥੇ ਮਰਜ਼ੀ ਪਹੁੰਚ ਜਾਂਦੇ ਗੜਾ ਚ ਪਾ ਕੇ ਸਾਫੇ ਮੈਂ ਇੱਥੇ ਹੀ ਆ ਚੱਲ ਕੱਢੋ ਇਹਨਾਂ ਨੂੰ ਬਾਹਰ ਇਹਦੇ ਬੰਦੇ ਬੋਲ ਲੋ ਭਾਈ ਜਿਹੜੇ ਵੀ ਮੋਰੇ ਹੋ ਕੇ ਮੈਡਮ ਨੂੰ ਅੰਦਰ ਲਿਆ ਰਹੇ ਨੇ ਵੀ ਪਹਿਲੇ ਟਾਈਮ ਹਟੋ ਪਹਿਲੇ ਬੈਠੇ ਐਮਐਲਏ ਸਾਹਿਬ ਆਪਣੇ ਪਲਾਂ ਹੀ ਪੈਰੀ ਸਾਡੇ ਤੇ ਆਪਣਾ ਹੌਲਦ ਬਣਾਇਆ ਮੈਂ ਨਾ ਕੋਈ ਕੰਮ ਕਰਦਾ ਜੇ ਤੁਹਾਡੇ ਆ ਕੇ ਜਿਹੜਾ ਮੈਡਮ ਨੇ ਕੀਤਾ ਹੋਇਆ ਦੋਰੋ ਦੋਰੋ ਇਹਨਾਂ ਨੂੰ ਹੋ ਗਈਆਂ ਰੋਟੀਆਂ ਬਸ ਸੇਕ ਲਈਆਂ ਇਹਨਾਂ ਨੇ ਬਹੁਤ ਸ਼ਰਮ ਹੈ ਨਹੀਂ ਸ਼ਰਮ ਹੈ ਨਹੀਂ ਹਰ ਤਾਂ ਬੋਨ ਜਾਂਦੇ ਮੂੰ ਚੱਕੇ ਦੋ ਦੋ ਹੁੰਦੇ ਨਹੀਂ ਹੈਗੇ ਇਹ ਮੈਂ ਤਾਂ ਦੇਖ ਕੇ ਜਗਲ ਵਾਲੀ ਯਾਰ ਦੇਖੀ ਆ ਕੋਈ ਜਾਣੇ ਨਾ ਤੈਨੂੰ ਪਛਾਣੇ ਨਾ ਤੇਰਾ ਕੋਈ ਜਾਣਦਾ ਨਹੀਂ ਤੂੰ ਆ ਕੇ ਸਵਾਲ ਕਰਨ ਲੱਗ ਪਿਆ ਕੋਈ ਨਹੀਂ ਰਾਜਨੀਤੀਆਂ ਸਤ ਅੱਗੇ ਕੀ ਵੀ ਰਾਜਨੀਤੀ ਲਿਓ ਲਿਓ ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ ਕੰਮ ਕਰਨ ਦੇ ਬੰਦੇ ਨੂੰ ਕੰਮ ਕਰਕੇ ਵੀ ਦਿਖਾਵੇ ਨਾ ਮੈਡਮ ਵਾਂਗੂ ਉਹ ਕੋਈ 25 ਸਾਲ ਦੇ ਵਿੱਚ 25 ਸਾਲ ਦੇ ਵਿੱਚ ਉਹਨੇ ਪੱਥਰ ਨਹੀਂ ਇੱਥੇ ਲਾਇਆ ਪਰਸੋਂ ਪਰਸੋਂ ਹੋਗਾ ਰੈਗੂਲਰ ਕੰਮ ਚੱਲਦਾ ਪਰਸੋਂ ਇੱਥੇ ਆਈ ਸੀ ਜੀ ਜੀ ਇੱਥੇ ਦੇ ਮੁੱਖ ਜ਼ਿੰਮੇਵਾਰ ਕਹਿੰਦੇ ਕਿ ਪਿਛਲੇ 26 ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਜੀ ਔਰ ਪਿਛਲੇ 2 ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ 5 ਕਰੋੜ ਦਾ ਕੰਮ ਸਰਕਾਰ ਨੇ ਇਸ ਬੰਦ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ ਇਹ ਤਮਾਸ਼ੀਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ ਘੰਟਾ ਨਹੀਂ ਕਦੇ ਬੰਦਾ ਦੇਖੋ ਇਦਾਂ ਦਿਨ ਵਿੱਚ ਬੰਦਾ ਪਹਿਲੇ ਦਿਨ ਬੜਿਆ ਅੱਜ ਵੀ ਮੈਂ 10 ਮਿੰਟ ਲਾਹਿਆ ਹਰਿਆ ਪੱਗਾ ਬਣ ਕੇ ਇਹਨਾਂ ਨੂੰ ਲੁੱਟਣ ਦਾ ਲੋਕਾਂ ਨੂੰ ਲਸਾਂਸ ਲਿਆ ਆ ਸਿਰਫ ਇਹਨਾਂ ਨੇ ਸਿਆਸਤ ਕਰਨੀ ਅੱਜ ਦਾ ਦਿਨ ਆ ਠੀਕ ਹੈ ਜੀ ਇਹਨਾਂ ਨੂੰ ਨਾ ਤਾਂ ਕਰੋ ਮੈਂ ਤਾਂ ਰਹਿੰਦੀ ਇੱਥੇ ਆ ਮੈਨੂੰ ਕਹਿੰਦੇ ਨਹੀਂ ਦੇਖਿਆ ਨਿੱਕਾ ਨਿੱਕਾ ਬੱਚਾ ਬੱਚਾ ਮੈਨੂੰ ਜਾਣਦਾ ਨੁਕਸਾਨ ਕਿੰਨਾ ਹੋ ਰਿਹਾ ਕਿੰਨੇ ਬੰਦੇ ਮਰ ਰਹੇ ਕਿੰਨੀਆਂ ਜਾਨਵਰ ਮਰ ਰਹੇ ਇਹ ਗੱਲਾਂ ਕਰ ਇਹਨੂੰ ਇਹਨੂੰ ਪੁੱਛੋ ਵੀ ਤੇਰੇ ਮੇਰੀ ਸੁਣ ਇਹਨੂੰ ਪੁੱਛ ਲਓ ਤੇਰੇ ਪਿੰਡ ਵਾਲੇ ਤੈਨੂੰ ਜਾਣਦੇ ਆ ਮੈਨੂੰ ਬੱਚਾ ਬੱਚਾ ਜਾਣਦਾ ਪੰਜ 6 ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ ਸਹੀ ਗੱਲ ਹੈ ਅੱਜ ਸਵੇਰ ਤੇ ਇੱਥੇ ਸਾਡੇ ਵੀ ਆਏ ਆ ਨਾ ਇਹਦਾ ਪਿੰਡ ਜਾਣੇ ਕੋਈ ਤੇ ਨਾ ਇਹਦਾ ਨਾਮ ਜਾਣੇ ਕੋਈ ਮੈਂ ਹੋਈ ਨਹੀਂ ਅਸੀਂ ਕਿਹਾ ਮੈਂ ਕਿ ਤੁਸੀ ਰਾਜਨੀਤੀ ਬਾਹਰ ਚਾ ਕੀ ਕਰੋ 5 ਵਜੇ ਦਾ ਸਾਰਾ ਪ੍ਰਸ਼ਾਸਨ ਇੱਥੇ ਆ ਪੈਸੇ ਜੋ ਮਿਲਗਾ ਇੱਥੇ ਆ ਜੀਸੀਬੀ ਦਾ ਸੁਨੇਹਾ ਗਿਆ ਕਿ ਘੰਟੇ ਦੇ ਵਿੱਚ ਜੇ ਸੀ ਵੀ ਦੇਖੋ ਜੀ ਤੁਰੰਤ ਮਾਲਾ ਕਾਲ ਕੀਤੀ ਤਾਂ ਇਹ ਵੀ ਆ ਇੱਕ ਘੰਟੇ ਦੇ ਵਿੱਚ ਆਜਰ ਹੋਏ ਆ ਲੈ ਇਹਨਾਂ ਨੂੰ ਫੜਕੇ ਇਧਰ ਖਿੱਚ ਕੇ ਸਮਝ ਨਹੀਂ ਇਹ ਗੱਲ ਕਰਦਾ ਕਿਹੜੀਆਂ ਇਧਰ ਡੋਬਣ ਵਾਲੇ ਆ ਇੱਥੇ ਦਰਿਆ ਦੇ ਵਿੱਚ ਇਹ ਕਿੰਨੀ ਵਾਰੀ ਇੱਥੇ ਆਣ ਕੇ ਲਾਈਵ ਹੋਏ ਚਲੋ ਇਹਨਾਂ ਨੂੰ ਟੱਕਰਿਆ ਕੋਈ ਨਹੀਂ ਨਾ ਬਚ ਕੇ ਨਿਕਲ ਜਾਂਦੇ ਇਹਨਾਂ ਕੋਲ